ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਫੁੱਲੇ ਫੁੱਲੇ ਭਟੂਰੇ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਬਾਜ਼ਾਰ ਵਰਗੇ ਭਟੂਰੇ ਘਰ ਦੇ ਵਿੱਚ ਸਹੀ ਢੰਗ ਨਾਲ ਬਣਾ ਕੇ ਅਸੀਂ ਅੱਜ ਤਿਆਰ ਕਰਾਂਗੇ। ਭਟੂਰੇ ਬਣਾਉਣ ਦੇ ਲਈ ਅਸੀਂ ਇੱਥੇ ਇੱਕ ਪਰਾਤ ਲੈ ਲਈ ਹੈ। ਪਰਾਤ ਦੇ ਵਿੱਚ ਅਸੀਂ ਇੱਕ ਕੌਲੀ ਇੱਥੇ ਮੈਦਾ ਲਵਾਂਗੇ। ਮੈਦੇ ਨੂੰ ਅਸੀਂ ਇੱਥੇ ਛਾਣ ਕੇ ਲਿਆ ਹੈ। ਦੋ ਚਮਚ ਸੂਜੀ ਦੇ ਲਵਾਂਗੇ। ਸੂਜੀ ਤੁਸੀਂ ਮੋਟੀ ਜਾਂ ਬਰੀਕ ਕੋਈ ਵੀ ਲੈ ਸਕਦੇ ਆ। ਚਮਚੇ ਦਾ ਚੌਥਾ ਹਿੱਸਾ ਨਮਕ ਪਾਵਾਂਗੇ। ਅੱਧਾ ਚਮਚ ਪੀਸੀ ਹੋਈ ਚੀਨੀ ਪਾ ਦੇਵਾਂਗੇ। ਅੱਧਾ ਚਮਚ ਹੀ ਬੇਕਿੰਗ ਪਾਊਡਰ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਬੇਕਿੰਗ ਸੋਡਾ ਪਾਵਾਂਗੇ। ਦੋ ਚਮਚ ਘਿਓ ਪਾਵਾਂਗੇ। ਘਿਓ ਅਸੀਂ ਇੱਥੇ ਦੋ ਚਮਚ ਹੀ ਪਾਉਣੇ ਹਨ। ਚਾਰ ਚਮਚ ਫੈਂਟਿਆ ਹੋਇਆ ਦਹੀਂ ਪਾਵਾਂਗੇ। ਦਹੀਂ ਇੱਥੇ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਹੈ। ਹੁਣ ਅਸੀਂ ਦਹੀਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਣੇ ਮੈਦੇ ਦੇ ਵਿੱਚ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਇੱਥੇ ਮੈਦੇ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਮਿਕਸ ਕਰ ਲਿਆ ਹੈ। ਹੁਣ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਮੈਦੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਮੈਦੇ ਨੂੰ ਗੁੰਨਦੇ ਸਮੇਂ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਪਤਲਾ ਰੱਖਣਾ ਹੈ। ਪਾਣੀ ਦੀ ਮਾਤਰਾ ਅਸੀਂ ਇੱਥੇ ਬਿਲਕੁਲ ਹਿਸਾਬ ਨਾਲ ਹੀ ਪਾਉਣੀ ਹੈ। ਜਿੰਨਾ ਸਾਨੂੰ ਇੱਥੇ ਪਾਣੀ ਚਾਹੀਦਾ ਹੈ, ਅਸੀਂ ਉਸ ਹਿਸਾਬ ਨਾਲ ਹੀ ਆਪਣੇ ਪਾਣੀ ਨੂੰ ਪਾਉਂਦੇ ਹੋਏ ਆਪਣੇ ਆਟੇ ਨੂੰ ਗੁੰਨ ਕੇ ਤਿਆਰ ਕਰਨਾ ਹੈ। ਬਹੁਤ ਹੀ ਆਸਾਨੀ ਨਾਲ ਮੈਦੇ ਦਾ ਆਟਾ ਗੁੰਨਿਆ ਜਾਂਦਾ ਹੈ। ਅਸੀਂ ਇੱਥੇ ਲੋੜ ਮੁਤਾਬਕ ਪਾਣੀ ਪਾਉਂਦੇ ਹੋਏ ਆਪਣੇ ਮੈਦੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਜੇ ਬਿਲਕੁਲ ਸਹੀ ਨਾਪ ਦੇ ਨਾਲ ਆਪਣੇ ਮੈਦੇ ਨੂੰ ਗੁੰਨਾਂਗੇ ਤਾਂ ਸਾਡੇ ਭਟੂਰੇ ਵੀ ਬਿਲਕੁਲ ਫੁੱਲੇ ਫੁੱਲੇ ਬਣਨਗੇ। ਜਿਸ ਤਰ੍ਹਾਂ ਦੇ ਭਟੂਰੇ ਅਸੀਂ ਮਾਰਕੀਟ ਵਿੱਚੋਂ ਲੈ ਕੇ ਖਾਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਘਰ ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਮੈਦੇ ਨੂੰ ਗੁੰਨ ਕੇ ਅਸੀਂ ਤਿਆਰ ਕਰ ਲਿਆ ਹੈ। ਮੈਦੇ ਨੂੰ ਅਸੀਂ ਇੱਥੇ ਨਾ ਜ਼ਿਆਦਾ ਸਖਤ ਤੇ ਨਾ ਜ਼ਿਆਦਾ ਨਰਮ ਗੁੰਨਿਆ ਹੈ। ਜਿੰਨੇ ਵਧੀਆ ਤਰੀਕੇ ਨਾਲ ਅਸੀਂ ਇੱਥੇ ਮੈਦੇ ਦੇ ਇਸ ਆਟੇ ਨੂੰ ਗੁੰਨਾਂਗੇ, ਉਨੀ ਹੀ ਵਧੀਆ ਸਾਡੇ ਭਟੂਰੇ ਬਣ ਕੇ ਤਿਆਰ ਹੋਣਗੇ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਮੈਦੇ ਦੇ ਆਟੇ ਨੂੰ ਲਗਾਤਾਰ ਪਟਕਦੇ ਰਵਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਮੈਦੇ ਦੇ ਭਟੂਰੇ ਬਹੁਤ ਹੀ ਜਾਲੀਦਾਰ ਬਣ ਕੇ ਤਿਆਰ ਹੁੰਦੇ ਹਨ ਅਤੇ ਸਾਡਾ ਮੈਦਾ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਜਾਂਦਾ ਹੈ। ਭਟੂਰਿਆਂ ਦੇ ਆਟੇ ਨੂੰ ਪਟਕਦੇ ਹੋਏ ਸਾਨੂੰ ਇੱਥੇ ਪੰਜ ਕੁ ਮਿੰਟ ਹੋ ਗਏ ਹਨ ਅਤੇ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਗਿਆ ਹੈ। ਹੁਣ ਅਸੀਂ ਆਪਣੇ ਇਸ ਆਟੇ ਨੂੰ ਢੱਕ ਕੇ ਰੱਖ ਦੇਵਾਂਗੇ। ਅਸੀਂ ਦੋ ਘੰਟੇ ਦੇ ਲਈ ਆਟੇ ਨੂੰ ਇਸੇ ਤਰ੍ਹਾਂ ਪਿਆ ਰਹਿਣ ਦੇਵਾਂਗੇ ਤਾਂ ਕਿ ਸਾਡਾ ਦਹੀਂ ਅਤੇ ਸਾਡੇ ਪਾਏ ਹੋਏ ਸਾਰੇ ਸੋਡੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਲੈਣ।
ਦੋ ਘੰਟੇ ਬਾਅਦ ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਆਟੇ ਨੂੰ ਚੈੱਕ ਕਰ ਲੈਂਦੇ ਹਾਂ। ਸਾਡਾ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲ ਗਿਆ ਹੈ। ਅਸੀਂ ਇੱਕ ਵਾਰ ਆਪਣੇ ਆਟੇ ਨੂੰ ਮਸਲ ਲੈਂਦੇ ਹਾਂ। ਆਟੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਜਾਲੀ ਵੀ ਬਣ ਗਈ ਹੈ। ਤਿਆਰ ਕੀਤੇ ਹੋਏ ਇਸ ਆਟੇ ਦੇ ਹੁਣ ਅਸੀਂ ਪੇੜੇ ਬਣਾ ਲਵਾਂਗੇ। ਜਿਸ ਹਿਸਾਬ ਨਾਲ ਤੁਸੀਂ ਭਟੂਰੇ ਬਣਾਉਣੇ ਹੋਣ, ਉਸ ਹਿਸਾਬ ਨਾਲ ਆਪਣਾ ਪੇੜਾ ਤਿਆਰ ਕਰ ਲੈਣਾ। ਅਸੀਂ ਇੱਥੇ ਛੋਟੇ ਭਟੂਰੇ ਹੀ ਬਣਾ ਕੇ ਤਿਆਰ ਕਰਾਂਗੇ। ਤਿਆਰ ਕੀਤੇ ਹੋਏ ਪੇੜੇ ਨੂੰ ਹੁਣ ਅਸੀਂ ਬੇਲ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਆਸਾਨੀ ਨਾਲ ਇਹ ਪੇੜਾ ਬੇਲ ਹੋ ਜਾਂਦਾ ਹੈ, ਬਿਲਕੁਲ ਵੀ ਮੁਸ਼ਕਿਲ ਨਹੀਂ ਆਉਂਦੀ ਹੈ। ਬੇਲਣੇ ਦੇ ਨਾਲ ਹੁਣ ਅਸੀਂ ਇੱਕ ਬਿਲਕੁਲ ਪਤਲੀ ਜਿਹੀ ਰੋਟੀ ਨੂੰ ਬੇਲ ਕੇ ਤਿਆਰ ਕਰ ਲਵਾਂਗੇ। ਭਟੂਰਿਆਂ ਦੇ ਲਈ ਜ਼ਿਆਦਾ ਮੋਟੀ ਨਾ ਜ਼ਿਆਦਾ ਪਤਲੀ ਰੋਟੀ ਨੂੰ ਬੇਲਣਾ ਹੈ। ਰੋਟੀ ਨੂੰ ਬੇਲਦੇ ਸਮੇਂ ਥੋੜ੍ਹੀ ਜਿਹੀ ਮੁਸ਼ਕਿਲ ਜ਼ਰੂਰ ਆਉਂਦੀ ਹੈ, ਕਿਉਂਕਿ ਮੈਦਾ ਬਹੁਤ ਹੀ ਜਲਦੀ ਇਕੱਠਾ ਹੋ ਜਾਂਦਾ ਹੈ। ਇਸ ਲਈ ਅਸੀਂ ਰੋਟੀ ਨੂੰ ਥੋੜ੍ਹਾ ਵੱਡਾ ਹੀ ਵੇਲਣਾ ਹੈ, ਬਾਅਦ ਵਿੱਚ ਇਹ ਆਪਣੇ ਆਪ ਹੀ ਇਕੱਠਾ ਹੋ ਜਾਵੇਗਾ। ਭਟੂਰੇ ਨੂੰ ਅਸੀਂ ਇੱਥੇ ਬੇਲ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਦੂਸਰੀ ਤਰਫ ਭਟੂਰੇ ਨੂੰ ਤਲਣ ਦੇ ਲਈ ਗੈਸ ਦੇ ਉੱਪਰ ਇੱਕ ਕੜਾਹੀ ਨੂੰ ਰੱਖ ਦਿੱਤਾ ਹੈ। ਕੜਾਹੀ ਦੇ ਵਿੱਚ ਅਸੀਂ ਤੇਲ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਭਟੂਰੇ ਨੂੰ ਫਟਾਫਟ ਗਰਮਾ ਗਰਮ ਤੇਲ ਦੇ ਵਿੱਚ ਪਾ ਦੇਵਾਂਗੇ। ਭਟੂਰੇ ਨੂੰ ਬੇਲਣ ਤੋਂ ਬਾਅਦ ਬਿਲਕੁਲ ਵੀ ਰੱਖਣਾ ਨਹੀਂ ਹੈ। ਅਸੀਂ ਇੱਥੇ ਭਟੂਰੇ ਨੂੰ ਤੇਲ ਦੇ ਵਿੱਚ ਪਾ ਦਿੱਤਾ ਹੈ। ਛਾਨਣੀ ਦੇ ਨਾਲ ਦਬਾਉਂਦੇ ਹੋਏ ਹੁਣ ਅਸੀਂ ਭਟੂਰੇ ਨੂੰ ਸੇਕ ਲਵਾਂਗੇ। ਜਿਵੇਂ ਹੀ ਅਸੀਂ ਭਟੂਰੇ ਦੇ ਉੱਪਰ ਤੇਲ ਨੂੰ ਪਾਉਂਦੇ ਜਾਵਾਂਗੇ, ਇਹ ਆਪਣੇ ਆਪ ਹੀ ਫੁੱਲਦਾ ਜਾਏਗਾ ਅਤੇ ਗੁਬਾਰੇ ਵਾਂਗੂ ਫੁੱਲ ਕੇ ਤਿਆਰ ਹੋ ਜਾਏਗਾ। ਇੱਥੇ ਸਾਡਾ ਭਟੂਰਾ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਸੇਕ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਹਾਈ ਟੂ ਮੀਡੀਅਮ ਹੀ ਰੱਖਿਆ ਹੋਇਆ ਹੈ। ਦੋਨੋਂ ਸਾਈਡਾਂ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਇਸ ਭਟੂਰੇ ਨੂੰ ਸੇਕ ਲਵਾਂਗੇ। ਬਿਲਕੁਲ ਮਾਰਕੀਟ ਵਰਗਾ ਸਾਡਾ ਇੱਥੇ ਭਟੂਰਾ ਬਣ ਕੇ ਤਿਆਰ ਹੋ ਗਿਆ ਹੈ। ਕੋਈ ਇਸ ਭਟੂਰੇ ਨੂੰ ਖਾ ਕੇ ਯਕੀਨ ਨਹੀਂ ਕਰੇਗਾ ਕਿ ਤੁਸੀਂ ਇਸ ਨੂੰ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤਾ ਹੈ, ਉਹ ਵੀ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ। ਤਿਆਰ ਕੀਤੇ ਹੋਏ ਭਟੂਰੇ ਨੂੰ ਹੁਣ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸੇਮ ਇਸੇ ਤਰੀਕੇ ਨਾਲ ਬਾਕੀ ਭਟੂਰਿਆਂ ਨੂੰ ਵੀ ਅਸੀਂ ਬਣਾ ਲਵਾਂਗੇ। ਅਸੀਂ ਇੱਥੇ ਦੂਸਰੇ ਭਟੂਰੇ ਨੂੰ ਵੀ ਤੇਲ ਦੇ ਵਿੱਚ ਪਾ ਕੇ ਬਣਾ ਲਿਆ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਵੀ ਫੁੱਲ ਕੇ ਤਿਆਰ ਹੋ ਗਿਆ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਗੁਬਾਰੇ ਵਰਗੇ ਭਟੂਰੇ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।